ਇੰਡੀਆ ਨੂੰ ਪੰਜ ਵਾਰੀ ਰਿਪਰੈਜ਼ੈਂਟ ਕਰ ਚੁੱਕੇ, ਕਿਹੜੇ ਈਅਰ ਦੇ ਵਿੱਚ ਕੀਤਾ ਸੀਗਾ ਤੇ ਕਿਸ ਤਰੀਕੇ ਨਾਲ ਤੁਸੀਂ ਉਸ ਮੁਕਾਮ ਤੱਕ ਪਹੁੰਚੇ?
ਮੇਰਾ ਥੋੜ੍ਹਾ ਬੈਕਗਰਾਊਂਡ ਥੋੜ੍ਹਾ ਪੂਅਰ ਸੀ। ਮੇਰੇ ਪਾਪਾ ਕੱਪੜੇ ਪ੍ਰੈਸ ਕਰਦੇ ਨੇ ਅਤੇ ਮੈਨੂੰ ਕੋਈ ਜ਼ਿਆਦਾ ਸਪੋਰਟ ਨਹੀਂ, ਬਟ ਇਹ ਹੈ ਕਿ ਬ੍ਰਦਰ ਨੇ ਬਹੁਤ ਜ਼ਿਆਦਾ ਸਪੋਰਟ ਕਰੀ ਹੈ।
ਓਕੇ।
ਮੰਮਾ ਮੇਰੇ ਸਵੀਮਿੰਗ ਕਰਦੇ ਰਹੇ ਨੇ, ਬਟ ਫਿਰ ਵੀ ਉਹਨਾਂ ਤੋਂ ਨਹੀਂ ਅਫੋਰਡੇਬਲ ਸੀ। ਪਾਪਾ ਮਾਰਸ਼ਲ ਆਰਟ ਦੇ ਸੀਗੇ, ਬਟ ਇਹ ਬ੍ਰਦਰ ਨੂੰ ਇਹ ਸੀਗਾ ਕਿ ਨਹੀਂ, ਇਹਨੇ ਕਰਨਾ ਅਤੇ ਇਹਦੇ 'ਚ ਹੀ ਕਰਵਾਊਂਗਾ। ਮੇਰੇ ਨੂੰ ਉਹਦੀ ਬਹੁਤ ਸਪੋਰਟ ਰਹੀ ਹੈ ਮੇਰੇ ਬ੍ਰਦਰ ਦੀ। ਹੌਲੀ ਹੌਲੀ ਸਟੇਟ ਦੇ ਵਿੱਚ ਮੈਡਲ ਆਉਣੇ, ਇੰਟਰਨੈਸ਼ ਨੈਸ਼ਨਲ ਦੇ ਵਿੱਚ ਮੈਡਲ ਆਉਣੇ, Then ਉਸ ਤੋਂ ਬਾਅਦ ਇੰਟਰਨੈਸ਼ਨਲ ਦੇ ਵਿੱਚ ਜਾਣਾ।
ਹੂੰ। ਕੀ ਸੋਚ ਕੇ ਮਤਲਬ ਕਿਸੇ ਤੁਸੀਂ ਤਲਵਾਰਬਾਜ਼ੀ ਦੇ ਗੇਮ ਦੇ ਵਿੱਚ ਪਾਰਟਿਸਿਪੇਟ ਕੀਤਾ?
ਐਕਚੁਅਲੀ ਇਹ ਗੇਮ ਥੋੜ੍ਹੀ ਜਿਹੀ ਅਟਰੈਕਟਿਵ ਹੈ ਔਰ ਥੋੜ੍ਹੀ ਯੂਨੀਕ ਹੈ ਕਰਨ ਵਿੱਚ ਵੀ ਔਰ ਸਿਖਾਉਣ ਦੇ ਵਿੱਚ ਵੀ।
ਜੀ।
ਥੋੜ੍ਹੀ ਇਹ ਹੈ ਕਿ ਐਕਸਪੈਂਸਿਵ ਤਾਂ ਹੈ, ਪਰ ਐਕਸਪੈਂਸਿਵ ਦੇ ਨਾਲ ਨਾਲ ਇਹ ਹੈ ਕਿ ਇਹਦਾ ਫਿਊਚਰ ਬਹੁਤ ਬਰਾਈਟ ਹੈ, ਕਿਉਂਕਿ ਮੇਰੀ ਇਹਦੀ ਸਾਰੀ ਸਕਾਲਰਸ਼ਿਪ ਦੇ ਵਿੱਚ ਪੜ੍ਹਾਈ ਹੋਈ ਹੈ। ਮੈਂਨੇ ਬੀ ਏ ਕਰੀ ਹੈ, ਐਮ ਏ ਕਰੀ ਹੈ, ਸਾਰੀ ਫ੍ਰੀ ਕਰੀ ਹੈ। ਕੋਈ ਮੈਂ ਉਹਦੇ ਵਿੱਚ ਸਪੋਰਟਸ ਕੋਟੇ ਤੋਂ ਫ੍ਰੀ ਪੜ੍ਹਾਈ ਕਰੀ ਹੈ। ਮੈਂ ਚਾਹੁੰਦਾ ਕਿ ਫੈਂਸਿੰਗ ਫੈਲੇ, ਜਿੱਦਾਂ ਕ੍ਰਿਕਟ, ਫੁੱਟਬਾਲ ਔਰ ਬਾਕੀ ਸਾਰੇ ਗੇਮਸ ਨੇ ਉਹ ਫੈਲ ਰਹੀਆਂ, ਇੱਦਾਂ ਫੈਂਸਿੰਗ ਵੀ ਫੈਲੇ। ਅਗਰ ਬੱਚਾ ਇੱਕ ਵਾਰ ਵੀ ਖੇਡ ਕੇ ਕੁਛ, ਅਗਰ ਕੋਈ ਇੱਕ ਮੈਡਲ ਵੀ ਲੈਂਦਾ, ਗੌਰਮੈਂਟ ਹੀ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ।
The city headlines ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਤੁਹਾਨੂੰ ਇੱਕ ਫੈਂਸਿੰਗ, ਯਾਨੀ ਕਿ ਇੱਕ ਗੇਮ ਆ ਫੈਂਸਿੰਗ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਤਲਵਾਰਬਾਜ਼ੀ ਕਹਿ ਸਕਦੇ ਆ, ਉਹ ਜਿਹੜੇ ਬੱਚੇ ਨੂੰ ਸਿਖਾਈ ਜਾ ਰਹੀ ਹੈ। ਤੇ ਸਾਡੇ ਨਾਲ ਜਿਹੜਾ ਸ਼ਖਸ ਮੌਜੂਦ ਨੇ, ਉਹ ਇੰਡੀਆ ਲੈਵਲ ਤੇ ਯਾਨੀ ਕਿ ਨੈਸ਼ਨਲੀ ਤੇ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਖੇਡ ਚੁੱਕੇ ਆ, ਪੰਜ ਵਾਰੀ ਇੰਡੀਆ ਨੂੰ ਜਿਹੜਾ ਰਿਪਰੈਜ਼ੈਂਟ ਕਰ ਚੁੱਕੇ ਆ। ਤੇ ਸਾਡੇ ਨਾਲ ਉਹ ਸ਼ਖਸ ਜਿਹੜਾ ਯਾਨੀ ਕਿ ਨਵੀਨ ਜਿਹੜੇ ਨੇ, ਜੋ ਕਿ ਬੱਚਿਆਂ ਨੂੰ, ਛੋਟੇ ਛੋਟੇ ਉਮਰ ਦੇ ਬੱਚਿਆਂ ਨੂੰ ਜਿਹੜੇ ਤਲਵਾਰਬਾਜ਼ੀ ਦਾ ਜਿਹੜਾ ਸਿਖਾਉਂਦੇ ਨੇ, ਉਹਨਾਂ ਨਾਲ ਗੱਲ ਕਰਦੇ। ਸਭ ਤੋਂ ਪਹਿਲਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਇੰਡੀਆ ਨੂੰ ਪੰਜ ਵਾਰੀ ਰਿਪਰੈਜ਼ੈਂਟ ਕਰ ਚੁੱਕੇ, ਕਿਹੜੇ ਈਅਰ ਦੇ ਵਿੱਚ ਕੀਤਾ ਸੀਗਾ ਤੇ ਕਿਸ ਤਰੀਕੇ ਨਾਲ ਤੁਸੀਂ ਉਸ ਮੁਕਾਮ ਤੱਕ ਪਹੁੰਚੇ ਸੀ?
ਮੈਮ, ਮੈਂ ਦੋ ਹਜ਼ਾਰ ਚਾਰ ਦੇ ਵਿੱਚ ਫੈਂਸਿੰਗ ਸ਼ੁਰੂ ਕਰੀ ਸੀ।
ਜੀ।
Then ਮੇਰਾ ਥੋੜ੍ਹਾ ਬੈਕਗਰਾਊਂਡ ਥੋੜ੍ਹਾ ਪੂਅਰ ਸੀ। ਮੇਰੇ ਪਾਪਾ ਕੱਪੜੇ ਪ੍ਰੈਸ ਕਰਦੇ ਨੇ ਅਤੇ ਮੈਨੂੰ ਕੋਈ ਜ਼ਿਆਦਾ ਸਪੋਰਟ ਨਹੀਂ ਸੀਗੀ ਉਹ ਪਿੱਛੋਂ, ਪਰ ਮੈਂ ਇਹ ਗੇਮ ਦੋ ਹਜ਼ਾਰ ਨੌ ਦੇ ਵਿੱਚ ਨਾ ਥੋੜ੍ਹਾ ਸੀਰੀਅਸ ਹੋ ਗਿਆ ਕਿ ਮੇਰੇ ਕੋਲ ਇਹ ਗੇਮ ਦੇ ਵਿੱਚ ਹੀ ਸਾਰਾ ਕੁਛ ਕਰਨਾ।
ਓਕੇ। ਹੂੰ।
Then ਉਸ ਤੋਂ ਬਾਅਦ ਫਿਰ ਹੌਲੀ ਹੌਲੀ ਸਟੇਟ ਦੇ ਵਿੱਚ ਮੈਡਲ ਆਉਣੇ, ਇੰਟਰਨੈਸ਼ ਨੈਸ਼ਨਲ ਦੇ ਵਿੱਚ ਮੈਡਲ ਆਉਣੇ, Then ਉਸ ਤੋਂ ਬਾਅਦ ਇੰਟਰਨੈਸ਼ਨਲ ਦੇ ਵਿੱਚ ਜਾਣਾ।
ਹੂੰ। ਕੀ ਸੋਚ ਕੇ ਮਤਲਬ ਕਿਸੇ ਤੁਸੀਂ ਤਲਵਾਰਬਾਜ਼ੀ ਦੇ ਗੇਮ ਦੇ ਵਿੱਚ ਪਾਰਟਿਸਿਪੇਟ ਕੀਤਾ? ਕੀ ਸੋਚ ਕੇ ਤੁਸੀਂ ਇਹ ਗੇਮ ਜਿਹੜੀ ਸਿੱਖੀ ਹੈ? ਕਿਉਂਕਿ ਬਹੁਤ ਰੀਅਲ ਲੋਕੀ ਹੁੰਦੇ ਕਿ ਇਦਾਂ ਦੀ ਗੇਮ ਜਿਹੜੇ ਖੇਡਦੇ ਨੇ ਜਾਂ ਸਿੱਖਦੇ ਨੇ।
ਐਕਚੁਅਲੀ ਇਹ ਗੇਮ ਥੋੜ੍ਹੀ ਜਿਹੀ ਅਟਰੈਕਟਿਵ ਹੈ ਔਰ ਥੋੜ੍ਹੀ ਯੂਨੀਕ ਹੈ ਕਰਨ ਕਰਨ ਵਿੱਚ ਵੀ ਔਰ ਸਿਖਾਉਣ ਦੇ ਵਿੱਚ ਵੀ।
ਜੀ।
ਥੋੜ੍ਹੀ ਇਹ ਹੈ ਕਿ ਐਕਸਪੈਂਸਿਵ ਤਾਂ ਹੈ, ਪਰ ਐਕਸਪੈਂਸਿਵ ਦੇ ਨਾਲ ਨਾਲ ਇਹ ਹੈ ਕਿ ਇਹਦਾ ਫਿਊਚਰ ਬਹੁਤ ਬਰਾਈਟ ਹੈ, ਕਿਉਂਕਿ ਮੇਰੀ ਇਹਦੀ ਸਾਰੀ ਸਕਾਲਰਸ਼ਿਪ ਦੇ ਵਿੱਚ ਪੜ੍ਹਾਈ ਹੋਈ ਹੈ। ਮੈਂਨੇ ਬੀ ਏ ਕਰੀ ਹੈ, ਐਮ ਏ ਕਰੀ ਹੈ, ਸਾਰੀ ਫ੍ਰੀ ਕਰੀ ਹੈ। ਕੋਈ ਮੈਂ ਉਹਦੇ ਵਿੱਚ ਸਪੋਰਟਸ ਕੋਟੇ ਤੋਂ ਫ੍ਰੀ ਪੜ੍ਹਾਈ ਕਰੀ ਹੈ ਅਤੇ ਪਲੱਸ ਟੂ ਤੋਂ ਬਾਅਦ ਸਾਰੀ ਪੜ੍ਹਾਈ ਮੇਰੀ ਫ੍ਰੀ ਵੀ ਹੋਈ ਹੈ।
ਕੀ ਬਾਤ ਹੈ।
ਉਸ ਤੋਂ ਬਾਅਦ ਮੈਂ ਜੋ ਵੀ ਹੈ ਕਿ ਫੈਂਸਿੰਗ ਨੇ ਮੈਨੂੰ ਬਹੁਤ ਵਧੀਆ ਇੱਕ ਲੈਵਲ ਕ੍ਰੀਏਟ ਕੀਤਾ।
ਅੱਜ ਘਰ ਦੇ ਦੇ ਹਾਲਾਤ ਬਹੁਤ ਜ਼ਿਆਦਾ ਮਤਲਬ ਮਾੜੇ ਸੀਗੇ ਤੇ ਅੱਜ ਹਾਲਾਤ ਕਿੱਦਾਂ ਦੇ ਨੇ?
It's now good, ਕਿਉਂਕਿ ਇਹ ਹੈ ਕਿ ਮੈਂ ਉਹਨਾਂ ਨੂੰ ਹੁਣ ਅਰਨਿੰਗ ਵੀ ਮੇਰੀ ਹੋ ਰਹੀ ਹੈ ਅਤੇ ਮੈਂ ਉਹਨਾਂ ਨੂੰ ਹੈਲਪ ਵੀ ਕਰ ਪਾ ਰਿਹਾ ਹਾਂ, ਅਤੇ ਪੇਰੈਂਟਸ ਜਿੱਥੇ ਸਪੋਰਟ ਨਹੀਂ ਕਰ ਰਹੇ ਸੀ, ਹੁਣ ਉਹ ਮੈਨੂੰ ਸਪੋਰਟ ਕਰ ਰਹੇ ਨੇ।
ਕਦੇ ਸੋਚਿਆ ਸੀ ਇਹ ਟਾਈਮ ਵੀ ਵੇਖਣ ਨੂੰ ਮਿਲੂਗਾ?
ਨਹੀਂ, ਇਹ ਮੇਰਾ ਸਿਰਫ ਔਰ ਸਿਰਫ ਡ੍ਰੀਮ ਕਲੱਬ ਸੀ, ਕਿਉਂਕਿ because ਮੈਂ ਚਾਰ ਸਾਲ ਫੋਰਨ ਦੇ ਵਿੱਚ ਟ੍ਰੇਨਿੰਗ ਕਰੀ ਹੈ। ਉਹ ਜਿੰਨੇ ਵੀ ਕੋਚਿਸ ਸੀ, ਉਹ ਸਾਰੇ ਓਲੰਪੀਅਨ ਸੀ। ਉਹਨਾਂ ਦੇ ਨਾਲ ਉਹ ਮੇਰੇ ਕੋਚਿਸ ਨੇ ਅਤੇ ਉਹਨਾਂ ਨਾਲ ਮਤਲਬ ਮੈਂ ਲੰਡਨ ਦੇ ਇੱਕ ਕੋਚ ਨੇ ਔਰ ਇੱਕ ਥਾਈਲੈਂਡ ਦੇ ਨੇ, ਇੱਕ ਮਨੀਪੁਰ ਨਾਰਥ ਈਸਟ ਦੇ ਸਾਈਡ ਦੇ ਵਿੱਚ ਵੀ ਨੇ ਕੋਚ, ਅਤੇ ਮੈਂ ਉਹਨਾਂ ਨਾਲ ਵੀ ਰਹਿ ਕੇ ਟ੍ਰੇਨਿੰਗ ਕਰੀ ਹੈ ਅਤੇ ਬਹੁਤ ਜ਼ਿਆਦਾ ਅੱਛਾ ਐਕਸਪੀਰੀਅੰਸ ਰਿਹਾ।
ਘਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਮੇਰੇ ਬ੍ਰਦਰ ਨੇ, ਮੇਰੇ ਮੰਮਾ ਨੇ, ਪਾਪਾ, ਭਾਬੀ ਨੇ, ਉਹਨਾਂ ਦੇ ਬੱਚੇ ਨੇ।
ਅੱਛਾ, ਘਰਦਿਆਂ ਨੇ ਕਿੰਨਾ ਕੁ ਸਪੋਰਟ ਕੀਤਾ ਇਸ ਗੇਮ ਨੂੰ ਲੈ ਕੇ?
ਐਕਚੁਅਲੀ ਮੰਮਾ ਪਾਪਾ ਵੱਲੋਂ ਕੋਈ ਸਪੋਰਟ ਨਹੀਂ ਸੀ because financially week ਸੀਗਾ, ਬਟ ਇਹ ਹੈ ਕਿ ਬ੍ਰਦਰ ਨੇ ਬਹੁਤ ਜ਼ਿਆਦਾ ਸਪੋਰਟ ਕਰੀ ਹੈ। ਮੰਮਾ ਮੇਰੇ ਸਵੀਮਿੰਗ ਕਰਦੇ ਰਹੇ ਨੇ, ਬਟ ਫਿਰ ਵੀ ਉਹਨਾਂ ਤੋਂ ਨਹੀਂ ਅਫੋਰਡੇਬਲ ਸੀ। ਪਾਪਾ ਮਾਰਸ਼ਲ ਆਰਟ ਦੇ ਸੀਗੇ, ਬ੍ਰਦਰ ਐਥਲੀਟ ਰਹਿ ਚੁੱਕਿਆ, ਬਟ ਇਹ ਬ੍ਰਦਰ ਨੂੰ ਇਹ ਸੀਗਾ ਕਿ ਨਹੀਂ, ਇਹਨੇ ਕਰਨਾ ਅਤੇ ਇਹਦੇ 'ਚ ਹੀ ਕਰਵਾਊਂਗਾ। ਮੇਰੇ ਨੂੰ ਉਹਦੀ ਬਹੁਤ ਸਪੋਰਟ ਰਹੀ ਹੈ ਮੇਰੇ ਬ੍ਰਦਰ ਦੀ।
ਅੱਜ ਤੁਹਾਡੇ ਭਰਾ ਦੀ ਤੁਹਾਡੀ ਨਜ਼ਰਾਂ ਦੇ ਵਿੱਚ ਕੀ ਵੈਲਿਊ ਹੈ?
ਉਹ ਪਹਿਲਾਂ ਵੀ ਮੈਨੂੰ ਬਹੁਤ ਜ਼ਿਆਦਾ ਮਤਲਬ ਲਾਈਕ ਇਹਦੇ ਵਿੱਚੋਂ ਸਪੋਰਟ ਕਰ ਰਹੇ ਸੀ। ਹੁਣ ਵੀ ਇਹ ਹੈ ਕਿ ਉਹਨਾਂ ਨੂੰ ਇਹ ਹੁੰਦਾ ਕਿ ਸਾਡੇ ਘਰ ਦੇ ਵਿੱਚ, ਮੀਨਸ ਲਾਈਕ ਇਹ ਸਾਡੀ ਪੂਰੀ ਖਾਨਦਾਨ ਜਾਂ ਫਿਰ ਸਾਡੀ ਪੂਰੀ ਫੈਮਿਲੀ ਦੇ ਵਿੱਚ ਕੋਈ ਵੀ ਸਪੋਰਟਸਮੈਨ ਨਹੀਂ ਇੰਨਾ ਪ੍ਰੋਪਰ ਤਰੀਕੇ ਨਾਲ ਅੱਗੇ ਵੱਧ ਚੁੱਕਿਆ ਜੀ।
ਜਿੰਨੇ ਕਿ ਤੁਸੀਂ ਵਧੇ। ਅੱਛਾ ਜਮੀਤ ਜੀ, ਜਦੋਂ ਤੁਸੀਂ ਇਸ ਦੇ ਵਿੱਚ ਪਾਰਟਿਸਪੇਟ ਕੀਤਾ ਹੈ ਨਾ, ਖੇਡੇ ਹੋ, ਨੈਸ਼ਨਲੀ ਇੰਟਰਨੈਸ਼ਨਲ ਲੈਵਲ ਤੱਕ ਖੇਡੇ ਹੋ, ਪੰਜ ਵਾਰੀ ਤੁਸੀਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ, ਉਸ ਦੇ ਉਸ ਟਾਈਮ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ?
ਐਕਚੁਅਲੀ ਇਹ ਹੈ ਕਿ ਜਦੋਂ ਮੇਰਾ ਫਸਟ ਮੈਡਲ ਆਇਆ ਨਾ, ਤਾਂ ਉਹੀ ਮੇਰੇ ਲਈ ਬਹੁਤ ਜ਼ਿਆਦਾ ਪ੍ਰਾਊਡ ਮੂਮੈਂਟ ਸੀਗਾ।
ਡੈਫੀਨਿਟਲੀ
then ਉਸ ਤੋਂ ਬਾਅਦ ਮੈਂ ਇਹ ਡਿਸੀਜ਼ਨ ਲਿੱਤਾ ਕਿ ਮੈਨੂੰ ਹੁਣ ਘਰੋਂ ਜਾਣਾ ਪਏਗਾ ਔਰ ਮੈਨੂੰ ਬਾਹਰ ਨਿਕਲ ਕੇ ਹੀ ਟ੍ਰੇਨਿੰਗ ਕਰਨਾ ਪਏਗਾ।
ਜੀ।
ਉਹਦੇ ਵਿੱਚ ਘਰਦੇ ਨਹੀਂ ਮਤਲਬ ਅਸੈਪਟ ਨਹੀਂ ਸੀਗੇ ਕਿ ਨਹੀਂ ਜਾਣਾ ਕਰਕੇ, ਬਟ ਇਹ ਹੈ ਕਿ ਕਿਤੇ ਨਾ ਕਿਤੇ ਮੇਰੀ ਜ਼ਿੱਦ ਸੀ, ਨਹੀਂ ਕਰਨਾ ਹੀ ਹੈ ਅਤੇ ਇਹਦੇ 'ਚ ਹੀ ਕਰੂੰਗਾ ਔਰ ਕੋਈ ਯੂਨੀਕ ਚੀਜ਼ ਹੈ। ਮੈਨੂੰ ਇਹਦੇ ਵਿੱਚ ਇਹ ਹੈ ਕਿ ਬਾਕੀ ਵੀ ਜਿੰਨੇ ਵੀ ਹੈਗੇ ਆ, ਮੈਂ ਅੱਗੇ ਜਾ ਕੇ ਇਹਦਾ ਫਿਊਚਰ ਬਰਾਈਟ ਕਰ ਸਕਦਾ ਵਾਂ ਆਪਣੇ ਆਪ ਨੂੰ ਲੈ ਕੇ।
ਹੁਣ ਵੀ ਪਾਪਾ ਪ੍ਰੈਸ ਕਰਦੇ ਨੇ ਕਿ ਛੱਡਤਾ ਕੰਮ?
ਪਾਪਾ ਕਰਦੇ ਆ। ਪਾਪਾ ਦਾ ਤਾਂ ਇੱਕ ਆਪਣਾ ਇਹ ਹੈ ਕਿ ਉਹਨਾਂ ਨੇ ਸਾਨੂੰ ਪੜ੍ਹਾਇਆ ਉੱਥੋਂ, ਚਾਹੇ ਉਹ ਜਿੱਦਾਂ ਮਰਜ਼ੀ ਕਰਕੇ ਹੈ, ਬਟ ਇਹ ਹੈ ਕਿ ਆਪਾਂ ਉਹਨਾਂ ਨੂੰ ਮਨਾ ਨਹੀਂ ਕਰ ਸਕਦੇ ਕਿ ਤੁਸੀਂ ਨਾ ਕਰੋ, ਬਟ ਉਹ ਫਿਰ ਵੀ ਆਪਣੀ ਜਿੰਨੀ ਵੀ ਸਾਨੂੰ ਕਰ ਸਕਦੇ ਹੈਲਪ, ਉਹ ਕਰਦੇ ਨੇ।
ਅੱਜ ਲੋਕੀ ਕਹਿੰਦੇ ਨੇ ਕਿ ਪ੍ਰੈਸ ਵਾਲੇ ਦਾ ਮੁੰਡਾ ਜਿਹੜਾ ਆ ਇੰਡੀਆ ਨੂੰ, ਮਤਲਬ ਭਾਰਤ ਦੇ ਵਿੱਚ ਆਪਣਾ ਨਾਮ ਰੋਸ਼ਨ ਕਰ ਗਿਆ।
ਐਗਜ਼ੈਕਟਲੀ ਇੱਦਾਂ ਦਾ ਹੀ ਹੈ ਕੁਛ, ਅਤੇ ਲੋਕਾਂ ਦਾ ਆਪਣਾ ਓਪੀਨੀਅਨ ਹੁੰਦਾ ਆ, ਉਹਨਾਂ ਦਾ ਨਜ਼ਰੀਆ ਹੁੰਦਾ ਆ। ਉਹ ਹੁਣ ਜਿੱਥੇ ਪਹਿਲਾਂ ਕੁਛ ਹੋਰ ਸੀ, ਹੁਣ ਚੇਂਜ ਹੋਇਆ।
ਹੂੰ ਤੇ ਤਲਵਾਰਬਾਜ਼ੀ ਤੁਸੀਂ ਖੇਡਦੇ ਹੋ, ਕਿੰਨਾ ਕੁ ਜ਼ਿਆਦਾ ਇਹ ਰਿਸਕੀ ਹੁੰਦਾ? ਕਈ ਕਿਉਂਕਿ ਉਦੋਂ ਆਪਣੇ ਕੋਲ ਇੱਕ ਅਸਲੀ ਦੇ ਵੈਪਨ ਹੁੰਦੇ, ਕਈ ਵਾਰ ਡਰ ਨਹੀਂ ਲੱਗਦਾ ਕਿ ਕਿਤੇ ਵੱਜ ਨਾ ਜਾਵੇ, ਜਾਂ ਕਿੰਨੀ ਕੁ ਜ਼ਿਆਦਾ ਸੈ ਇਹ ਜਿਹੜੇ ਸਿਕਿਉਰ ਹੁੰਦੇ ਨੇ?
ਐਕਚੁਅਲੀ ਸਭ ਤੋਂ ਮੇਨ ਗੱਲ ਹੈ, ਮੈਂ ਦੋ ਹਜ਼ਾਰ ਚਾਰ ਤੋਂ ਲੈ ਕੇ ਹਾਲੇ ਵੀ ਸਟਿਲ ਜਿਹੜੇ ਕੰਪੀਟੀਸ਼ਨਸ ਨੇ ਮੈਂ ਖੇਲ ਰਿਹਾ।
ਹੂੰ।
ਮੈਨੂੰ ਅੱਜ ਤੱਕ ਇਹ ਫੈਂਸਿੰਗ ਕਰਦੇ ਹੋਏ ਕਦੇ ਕੋਈ ਇੰਜਰੀ ਨਹੀਂ ਹੋਈ, Because reason ਕੀ ਹੈ ਕਿ ਇਹਦੇ ਵੈਪਨਸ ਦੇ ਨਾਲ ਨਾਲ ਸਾਨੂੰ ਇੱਕ ਪ੍ਰੋਪਰ ਕਿੱਟ ਪ੍ਰੋਵਾਈਡ ਕੀਤੀ ਜਾਂਦੀ ਹੈ।
ਓਕੇ।
ਤੁਸੀਂ ਦੇਖ ਸਕਦੇ ਹੋ, ਇਹ ਮਾਸਕ ਹੈ ਔਰ ਇਹ ਜੈਕਟ ਹੈ, ਇਹ ਬਰੀਚਿਸ ਹੈ, ਇਹ ਸ਼ੂਜ਼, ਇਹ ਪ੍ਰੋਪਰ ਤਰੀਕੇ ਨਾਲ ਪੂਰਾ ਮਤਲਬ ਡਨ ਕੀਤਾ ਹੁੰਦਾ ਹੈ।
ਹੂੰ। ਹੂੰ। ਹੂੰ।
ਅਗਰ ਵੈਪਨ ਅਗਰ ਲੱਗਦੀ ਵੀ ਹੈ, ਬਟ ਤਾਂ ਵੀ ਉਹ ਮਾਸਕ 'ਤੇ ਲੱਗੇਗੀ, ਬਟ ਵੈਪਨ ਨਾਲ ਕੁਛ ਵੀ ਨਹੀਂ ਫਰਕ ਪਏਗਾ। ਮਤਲਬ ਆਪਾਂ ਨੂੰ ਪੂਰੀ ਸੇਫਟੀ ਹੁੰਦੀ ਹੈ।
ਓਕੇ। ਮਤਲਬ ਪੂਰੀ ਸੇਫਟੀ ਹੁੰਦੀ, ਕਿਸੇ ਵੀ ਤਰੀਕੇ ਦੇ ਕਿਸੇ ਵੀ ਪ੍ਰਕਾਰ ਦਾ ਕੋਈ ਇੰਜਰੀ ਨਹੀਂ ਹੁੰਦੀ।
ਜੀ। ਕੋਈ ਇੰਜਰੀ ਦਾ ਕੋਈ ਕੋਈ ਇੰਜਰੀ ਦਾ ਕੋਈ ਚਾਂਸ ਹੀ ਨਹੀਂ ਹੈਗਾ।
ਅੱਛਾ, ਅ, ਬੱਚਿਆਂ ਨੂੰ ਸਿਖਾਉਂਦੇ ਵੀ ਹੋ, ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਬੱਚਿਆਂ ਨੂੰ ਸਿਖਾਉਂਦੇ ਹੋ?
ਚਾਰ ਸਾਲ ਤੋਂ ਅਬਵ ਦੇ ਕੋਈ ਵੀ ਬੱਚਾ ਫੈਂਸਿੰਗ ਸਿੱਖ ਸਕਦਾ ਹੈ।
ਹੂੰ।
ਜੀ।
ਸਕੂਲਾਂ ਦੇ ਵਿੱਚ ਵੀ ਸਿਖਾਉਂਦੇ ਹੋ?
ਸਕੂਲਾਂ ਦੇ ਵਿੱਚ ਵੀ ਕਰਾ ਰਿਹਾ ਮੈਂ।
ਅੱਛਾ, ਜਦੋਂ ਆਪਾਂ ਕਿਸੇ ਵੀ ਕੰਮ ਦੀ ਸ਼ੁਰੂਆਤ ਕਰਦੇ ਨਾ, ਸਾਨੂੰ ਸਟਾਰਟਿੰਗ ਦੇ ਵਿੱਚ ਨਾ ਬੜੀ ਜ਼ਿਆਦਾ ਦਿੱਕਤ ਦਾ ਸਾਹਮਣਾ ਹੁੰਦਾ ਹੈ, ਹਨਾ?
ਐਗਜ਼ੈਕਟਲੀ, ਕੁਛ ਇੱਦਾਂ ਹੀ ਹੈ। ਮੈਂ ਵੀ ਸਾਢੇ ਬਾਰਾਂ ਲੱਖ ਦਾ ਲੋਨ ਲੈ ਕੇ ਹੀ ਇੱਕ ਰਿਸਕ ਲਿਆ ਅਤੇ ਰਿਸਕ ਲੈਣ ਦੀ ਵਜ੍ਹਾ ਨਾਲ ਥੋੜ੍ਹਾ ਜਿਹਾ ਇਹ ਹੈ ਕਿ ਮੈਨੂੰ ਇਹ ਸੀਗਾ ਕਿ ਮੇਰਾ ਡਰੀਮ ਕਲੱਬ ਹੈ ਔਰ ਮੈਂ ਲੁਧਿਆਣੇ ਦੇ ਵਿੱਚ ਕੋਈ ਵੀ ਸੈਂਟਰ ਨਹੀਂ ਹੈ ਇੱਦਾਂ ਦਾ, ਫੈਂਸਿੰਗ ਹੈ ਹੀ ਨਹੀਂ ਲੁਧਿਆਣੇ ਦੇ ਵਿੱਚ।
ਹੂੰ
Punjab ਦੇ ਵਿੱਚ ਹੈ ਬਟ ਲੁਧਿਆਣੇ ਦੇ ਵਿੱਚ ਨਹੀਂ ਹੈ। ਬਟ ਮੇਰਾ ਇਹ ਡਰੀਮ ਸੀ ਕਿ ਮੈਂ ਘਰੇ ਜਾ ਕੇ, ਕਮ ਬੈਕ ਜਾ ਕੇ ਮੈਂ ਅਗੇਨ ਸ਼ੁਰੂ ਕਰੂੰਗਾ, ਚਾਹੇ ਮੈਨੂੰ ਸਾਢੇ ਬਾਰਾਂ ਲੱਖ ਦਾ ਲੋਨ ਲੈ ਕੇ ਵੀ ਕੁਛ ਨਾ ਹੋਵੇ, ਪਰ ਮੈਂ ਕਰਨਾ ਕਰਨਾ।
ਹੂੰ ਕਰਨਾ ਕਰਨਾ।
ਜੀ।
ਘਰਦਿਆਂ ਨੇ ਪਹਿਲਾਂ ਸੁਣਾਇਆ ਸੀ ਵੀ ਸਾਢੇ ਬਾਰਾਂ ਲੱਖ ਦਾ ਲੋਨ ਲੈਣ ਲੱਗਿਆ ਵੀ ਸਾਡੇ ਸਿਰ ਤੇ ਨਾ ਲਈ, ਜਾਂ ਫਿਰ ਬਹੁਤ ਰਿਸਕੀ ਹੈ, ਜਾਂ ਫਿਰ ਕਿਤੇ ਨਾ ਕਿਤੇ ਫੇਲ ਹੋ ਗਿਆ ਤਾਂ ਸਾਨੂੰ ਨਾ ਕਹੀਂ?
ਐਕਚੁਅਲੀ ਪਤਾ ਕਿ ਮੇਰੇ ਇੱਕ ਡੈਡੀਕੇਸ਼ਨਸ ਔਰ ਮੈਨੂੰ ਇੱਕ ਮੇਰੇ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਮੈਂ ਪਹਿਲਾਂ ਸੋਚ ਲੈਂਦਾ ਕਿ ਮੈਂ ਪਹਿਲਾਂ ਰੱਖਦਾ ਕਿ ਮੈਂ ਇਹ ਚੀਜ਼ ਨੂੰ ਡਰੀਮ ਕਲੱਬ ਸੀ ਤਾਂ ਮੈਂ ਪਹਿਲਾਂ ਲਿਖਿਆ ਹੋਇਆ ਸੀ, ਮੈਂ ਲਿਖਣਾ ਡਾਇਰੀ 'ਤੇ ਲਿਖ ਕੇ ਰੱਖਿਆ ਹੋਇਆ ਸੀ ਕਿ ਮੇਰੇ ਕਲੱਬ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਔਰ ਮੈਂ ਉਦੋਂ ਤੱਕ ਹਾਸਿਲ ਕਰਨੀਆਂ ਨੇ।
ਹੂੰ ਕਿਆ ਬਾਤ ਹੈ।
ਅਤੇ ਕੁਛ ਘਰਦਿਆਂ ਦੀ ਫਿਰ ਬ੍ਰਦਰ ਦੀ ਸਪੋਰਟ ਰਹੀ, then we do.
ਅੱਜ ਤੱਕ ਕਿੰਨੀਆਂ ਕਿੰਨੀ ਕਿੰਨੀ ਓਪਰਚੁਨਿਟੀ ਜੋ ਕਿ ਤੁਹਾਨੂੰ ਮਿਲ ਚੁੱਕੀਆਂ ਨੇ ਤੇ ਮਿਲ ਰਹੀਆਂ ਨੇ?
ਓਪਰਚੁਨਿਟੀ ਦਾ ਇਹ ਹੈ ਕਿ ਜਿੰਨੀ ਨੈਸ਼ਨਲਸ ਹੋ ਗਈ, ਇੰਟਰਨੈਸ਼ਨਲਸ ਹੋ ਗਈ ਔਰ ਸਪੋਂਸਰਸ ਹੋ ਗਏ ਔਰ ਕਾਫੀ ਵੱਡੀ ਅਚੀਵਮੈਂਟਸ, ਨੈਸ਼ਨਲ ਗੇਮਸ ਜੋ ਸਾਡੀ ਇੰਡੀਆ ਦੀ ਬਹੁਤ ਵੱਡੀ ਗੇਮਸ ਹੁੰਦੀਆਂ ਨੇ, ਗੌਰਮੈਂਟ ਉਹਦੇ ਵਿੱਚ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ। ਉਹਦੇ ਵਿੱਚ ਸਾਢੇ ਤਿੰਨ ਲੱਖ ਮਿਲਣਾ, ਫਿਰ ਮੈਂ ਘਰ ਬਣਵਾਉਣਾ ਕਿਉਂਕਿ ਅਸੀਂ ਪਹਿਲਾਂ ਕਿਰਾਏ 'ਤੇ ਰਹਿੰਦੇ ਸੀ, ਫਿਰ ਉਹ ਪੈਸੇ ਮੈਡਲ ਤੋਂ ਆਉਣ ਤੋਂ ਬਾਅਦ ਮੈਂ ਜਗ੍ਹਾ ਲੈ ਕੇ ਘਰਦਿਆਂ ਨੂੰ ਦਿੱਤੀ, ਫਿਰ ਉਹ ਘਰ ਬਣਵਾਇਆ, ਤਾਂ that is good for me.
ਕਿਆ ਬਾਤ ਹੈ। ਮਤਲਬ ਅੱਜ ਲੱਗਦਾ ਹੈ ਕਿ ਆਪਣੇ ਲਈ ਬਹੁਤ ਕੁਝ ਕਰ ਰਿਹਾ ਹੈ।
ਆਪਣੇ ਲਈ ਵੀ ਕਰ ਰਿਹਾ ਔਰ ਮੈਂ ਇਹ ਸੋਚਦਾ ਕਿ ਮੈਂ ਇਹ ਕਲੱਬ ਤੋਂ ਵਨ ਆਉਣ ਆਉਣ ਵਾਲੇ ਜੋ ਵੀ ਇੱਕ ਦੋ ਸਾਲ ਨੇ, ਉੱਥੋਂ ਦੇ ਇੰਡੀਆ ਦੇ ਪਲੇਅਰ ਮੈਂ ਕੱਢਾਂ ਮੇਰੇ ਤੋਂ ਵੀ ਵਧੀਆ।
ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ। ਸੋ ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਹੈ ਘਰਦਿਆਂ ਨੂੰ, ਕਿਉਂਕਿ ਉਹ ਹਾਲਾਤ ਜਿਹੜੇ ਦੇਖੇ ਹੋਏ ਸੀਗੇ ਤੇ ਅੱਜ ਦੇ ਜਿਹੜੇ ਹਾਲਾਤ ਨੇ, ਜ਼ਮੀਨ ਆਸਮਾਨ ਦਾ ਫਰਕ ਹੈ, ਤੇ ਉਸ ਹਾਲਾਤਾਂ ਦੇ ਵਿੱਚ ਕੀ ਸਿੱਖਿਆ ਤੇ ਇਹ ਵਾਲੇ ਹਾਲਾਤਾਂ ਦੇ ਵਿੱਚ ਕੀ ਕੁਝ ਸਿੱਖ ਰਹੇ ਹੋ?
ਜੀ। ਮੇਰਾ ਸਾਰਿਆਂ ਨੂੰ ਕਹਿਣਾ ਇਹੀ ਹੈ ਕਿ ਮਿਹਨਤ ਕਰਨੀ ਚਾਹੀਦੀ ਹੈ। ਜੇ ਆਪਾਂ ਪਿੱਛੇ ਵੀ ਹੁੰਦੇ ਹਾਂ ਨਾ, ਤਾਂ ਉਹ ਚੀਜ਼ਾਂ ਕਈ ਵਾਰ ਐਂ ਹੁੰਦੀ ਹੈ ਕਿ ਪਿੱਛੇ ਹੋ ਕੇ ਆਪਾਂ ਨੂੰ ਨਹੀਂ ਮਿਲਦੀਆਂ।
ਹੂੰ
ਅਗਰ ਆਪਾਂ ਆਪਣੀ ਚੀਜ਼ਾਂ ਨੂੰ ਲੈ ਕੇ ਪਕੜ ਕੇ ਬੈਠੇ ਹਾਂ ਕਿ ਆਪਾਂ ਕਰਨਾ ਹੀ ਕਰਨਾ, ਤਾਂ ਇੱਕ ਨਾ ਇੱਕ ਕੋਈ ਨਾ ਟਾਈਮ ਦੇ ਵਿੱਚ ਤਾਂ ਉਹ ਮਿਲ ਹੀ ਜਾਏਗੀ ਤੁਹਾਨੂੰ।
ਬਿਲਕੁਲ।
ਇਹ ਹੈ।
ਕਿੰਨੇ ਬੱਚਿਆਂ ਨੂੰ ਅੱਜ ਤੱਕ ਸਿਖਾ ਚੁੱਕੇ ਹੋ ਤੇ ਕਿੰਨਿਆਂ ਨੂੰ ਸਿਖਾ ਰਹੇ ਹੋ?
ਮੈਂ ਉੜੀਸਾ ਦੇ ਵਿੱਚ ਵੀ ਕਾਫੀ ਬੱਚਿਆਂ ਨੂੰ, ਮਹਾਰਾਸ਼ਟਰ ਦੇ ਵਿੱਚ ਔਰ ਇੱਕ ਦੋ ਸਟੇਟਸ ਹੋਰ ਨੇ ਜਿੱਥੇ ਮੈਂ ਬੱਚਿਆਂ ਨੂੰ ਪਹਿਲਾਂ ਤੋਂ ਟ੍ਰੇਨ ਕਰਕੇ ਕਰਵਾ ਕੇ ਆਇਆ, ਉਹਨਾਂ ਨੂੰ ਸਿਖਾਇਆ ਹੋਇਆ।
ਹੂੰ
ਉੱਥੋਂ ਵੀ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੈਂ ਐਨ ਐਸ ਕੁਆਲੀਫਾਈ ਕੋਚ ਹਾਂ, ਜਿਹੜਾ ਇੱਕ ਸਾਡੇ ਮੇਨ ਸਪੋਰਟਸ ਦੀ ਇੱਕ ਪੜ੍ਹਾਈ ਹੁੰਦੀ ਹੈ, ਮੈਂ ਉਹ ਵੀ ਕਰੀ ਹੋਈ ਹੈ।
ਹੂੰ ਹੂੰ ਕਿਆ ਬਾਤ ਹੈ।
ਜੀ।
ਤੇ ਕਿਹੜੇ ਈਅਰ ਦੇ ਵਿੱਚ ਤੁਸੀਂ ਰਿਪਰੈਜ਼ੈਂਟ ਕੀਤਾ ਸੀਗਾ ਇੰਡੀਆ ਨੂੰ?
ਇੰਡੀਆ ਨੂੰ ਮੈਂ ਅਭੀ ਹੁਣੀ ਰੀਸੈਂਟਲੀ ਟੂ ਥਾਊਸੈਂਡ ਟਵੰਟੀ ਥ੍ਰੀ ਦੇ ਵਿੱਚ ਹੀ ਮੇਰਾ ਲਾਸਟ ਮੈਡਲ ਆਇਆ ਇੰਡੀਆ ਨੂੰ।
ਕਿਆ ਬਾਤ ਹੈ, ਕਿਆ ਬਾਤ ਹੈ।
ਜੀ।
ਤੇ ਫਿਰ ਕਦੇ ਕੋਈ ਬੈਡ ਕਮੈਂਟਿੰਗ ਮਿਲੀ ਹੈ ਜਿਹਨੂੰ ਸੁਣ ਕੇ ਬਹੁਤ ਜ਼ਿਆਦਾ ਮਤਲਬ ਦਿਲ ਭਾਵੁਕ ਹੋ ਗਿਆ ਹੋਵੇ, ਬੰਦਾ ਟੁੱਟ ਗਿਆ ਹੋਵੇ?
ਲਾਸਟ ਟਾਈਮ ਟੂ ਥਾਊਸੈਂਡ ਵੀਹ ਦੇ ਵਿੱਚ ਮੇਰਾ ਐਕਸੀਡੈਂਟ ਹੋਇਆ ਸੀ, ਮੇਰਾ ਏ ਸੀ ਐਲ ਔਰ ਐਮ ਸੀ ਐਲ ਦੋਨੋਂ ਟੁੱਟ ਗਏ ਥੇ।
ਓਕੇ। ਓ।
ਇਨ ਲੈਫਟ ਲੈਗ ਦੇ ਵਿੱਚ, ਅਤੇ ਉਦੋਂ ਆਈ ਸੀ ਕਿ ਤੁਸੀਂ ਫੈਂਸਿੰਗ ਨਹੀਂ ਕਰ ਸਕਦੇ ਹੁਣ, ਤੂੰ ਛੱਡ ਦੇ। ਜਿਹੜੇ ਮੇਰੇ ਕੋਲ ਮਤਲਬ ਨੋਨ ਸੀ, ਅਨਨੋਨ ਸੀ, ਉਹਨਾਂ ਦੇ ਵੱਲੋਂ ਕਿ ਕੋਈ ਫਾਇਦਾ ਨਹੀਂ ਹੈ, ਹੁਣ ਤੂੰ ਕਮ ਬੈਕ ਨਹੀਂ ਕਰ ਸਕਦਾ। Then we do ਕਿ ਮੈਂ ਮਤਲਬ ਇੱਕ ਜ਼ਿੱਦ ਸੀ, ਮੈਂ ਹਿੰਦੂਜਾ ਹੋਸਪਿਟਲ ਮੁੰਬਈ ਤੋਂ ਆਪਣਾ ਓਪਰੇਟ ਕਰਵਾਇਆ। Then ਉਸ ਤੋਂ ਬਾਅਦ ਮੈਂ ਛੇ ਮਹੀਨੇ ਦੇ ਵਿੱਚ ਰਿਕਵਰੀ ਕਰਕੇ ਸੈਵਨ ਮੰਥ ਦੇ ਵਿੱਚ ਮੈਂ ਕਮ ਬੈਕ ਕੀਤਾ।
ਕਿਆ ਬਾਤ! ਏਜ ਕਿੰਨੀ ਹੈ ਸਰ ਤੁਹਾਡੀ?
ਮੇਰੀ ਸਟਿਲ ਹਲੇ ਟਵੰਟੀ ਸੈਵਨ ਹੈ।
ਸਤਾਈ ਸਤਾਈ ਦੀ ਉਮਰ ਦੇ ਵਿੱਚ ਇੰਨਾ ਕੁਝ ਅਚੀਵ ਕਰ ਲਿਆ, ਇੰਨਾ ਕੁਝ ਤਜਰਬਾ ਲੈ ਲਿਆ ਕਿ ਲਾਈਫ ਦੇ ਵਿੱਚ ਹੁਣ ਲੱਗਦਾ ਹੈ ਕਿ ਕਿਸੇ ਦੇ ਐਕਸਪੀਰੀਅੰਸ ਦੀ ਹੁਣ ਲੋੜ ਨਹੀਂ ਪੈਣੀ।
ਨਹੀਂ, ਇੱਦਾਂ ਦਾ ਕੁਛ ਨਹੀਂ ਹੈ।
ਹੂੰ।
ਐਕਸਪੀਰੀਅੰਸ ਕਦੇ ਵੀ ਇਹ ਨਹੀਂ ਹੁੰਦਾ ਕਿ ਆਪਾਂ ਮਤਲਬ ਸਿੱਖੀਏ ਨਾ, ਸਾਰੀ ਉਮਰ ਕੋਈ ਨਾ ਕੋਈ ਸਿੱਖਦਾ ਹੀ ਰਹਿੰਦਾ।
ਜੀ।
ਔਰ ਜਿੰਨਾ ਵੀ ਜ਼ਿਆਦਾ ਲਾਈਫ ਦੇ ਵਿੱਚ ਐਕਸਪੀਰੀਅੰਸ ਮਿਲੇਗਾ ਨਾ, ਉਨਾ ਜ਼ਿਆਦਾ ਬੰਦਾ ਵੀ ਨਿਖਰਦਾ ਹੈ।
ਕਿਆ ਬਾਤ ਹੈ! ਅੱਛਾ, ਕਿ ਹਰ ਕਿਸੇ ਨੂੰ ਨਾ ਇੱਕ ਟੈਗ ਦਿੱਤਾ ਜਾਂਦਾ ਹੈ, ਤੁਹਾਨੂੰ ਕੋਈ ਟੈਗ ਮਿਲਿਆ ਅੱਜ ਤੱਕ?
ਟੈਗ ਮੈਨੂੰ ਅਗਰ ਕਿਸੇ ਹੋਰ ਵੱਲੋਂ ਮਿਲਿਆ ਹੋਵੇ, ਉੱਦਾਂ ਨਹੀਂ, ਬਟ ਮੈਂ ਆਪਣੇ ਆਪ 'ਤੇ ਬਲੀਵ ਕਰਦਾ ਕਿ ਜੋ ਕਰਨਾ ਕਰਨਾ ਹੈ ਬਸ।
ਹਾਂ। ਕਿਆ ਬਾਤ ਹੈ! ਤੇ ਜਦੋਂ ਪੇਰੈਂਟਸ ਤੁਹਾਡੇ ਕੋਲ ਆਉਂਦੇ ਨੇ ਵੀ ਸਾਡੇ ਬੱਚੇ ਨੂੰ ਇਸ ਤਰੀਕੇ ਨਾਲ ਸਿਖਾਓ, ਅਸੀਂ ਤੁਹਾਨੂੰ ਦੇਖਦੇ ਆ ਜਾਂ ਅਸੀਂ ਤੁਹਾਨੂੰ ਅਖਬਾਰਾਂ ਦੀਆਂ ਅਖਬਾਰ ਦੇ ਪੰਨਿਆਂ ਦੇ ਵਿੱਚ ਦੇਖਿਆ, ਤੁਹਾਨੂੰ ਇੰਨੇ ਲੈਵਲ ਤੱਕ, ਉੱਚੇ ਲੈਵਲ ਤੱਕ ਦੇਖਿਆ, ਵੀ ਅਸੀਂ ਵੀ ਚਾਹੁੰਦੇ ਹਾਂ ਸਾਡੇ ਬੱਚੇ ਵੀ ਇਸ ਤਰੀਕੇ ਨਾਲ ਪਹੁੰਚੇ, ਉਸ ਤਰੀਕੇ ਉਸ ਟਾਈਮ ਕਿਸ ਤਰੀਕੇ ਦਾ ਮਤਲਬ ਫੀਲਿੰਗ ਹੁੰਦੀ ਹੈ, ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਹੈ?
ਪ੍ਰਾਊਡ ਮੈਮ ਬਹੁਤ ਹੁੰਦਾ ਕਿਉਂਕਿ ਮੈਨੂੰ ਕਦੇ ਨਾ ਕਦੇ ਇਹ ਮੇਰਾ ਡਰੀਮ ਸੀਗਾ ਕਿ ਮੈਂ ਵੀ ਇੱਕ ਦਿਨ ਇੱਕ ਕਲੱਬ ਕਰੂੰਗਾ ਜਿੱਥੇ ਮੇਰੇ ਕੋਲ ਬੱਚੇ ਚਾਰ ਸਿੱਖਣ ਆਉਣਗੇ ਅਤੇ ਮੈਂ ਉਹਨਾਂ ਨੂੰ ਇੱਕ ਵਧੀਆ ਲੈਵਲ 'ਤੇ ਅਚੀਵ ਲੈ ਕੇ ਜਾਊਂਗਾ ਜਾਂ ਫਿਰ ਉਹਨਾਂ ਨੂੰ ਮੈਡਲਸ ਦਿਲਵਾਊਂਗਾ।
ਹੂੰ। ਹੂੰ।
ਅਤੇ ਇਹ ਹੈ, ਔਰ ਮੈਂ ਦਾਅਵਾ ਕਰਦਾ ਕਿ ਆਉਣ ਵਾਲੇ ਵਨ ਔਰ ਟੂ ਈਅਰਸ ਦੇ ਵਿੱਚ ਮੈਂ ਬੱਚਿਆਂ ਨੂੰ ਵਧੀਆ ਇੰਟਰਨੈਸ਼ਨਲ ਲੈਵਲ ਤੱਕ ਲੈ ਜਾਊਂਗਾ।
ਮੰਮਾ ਦਾ ਕਿੱਦਾਂ ਦਾ ਰਿਸਪੌਂਸ ਰਿਹਾ ਸੀਗਾ ਜਦੋਂ ਫਰਸਟ ਸੈਲਰੀ, ਫਰਸਟ ਇੱਕ ਅਚੀਵਮੈਂਟ ਤੁਹਾਡੇ ਹੱਥ ਵਿੱਚ?
Actually it's very shocking because ਮੇਰਾ ਪਹਿਲਾ ਜਿਹੜਾ ਅਮਾਊਂਟ ਸੀ, ਚੈੱਕ ਅਮਾਊਂਟ, ਉਹ ਸਾਢੇ ਤਿੰਨ ਲੱਖ ਦਾ ਸੀ।
ਕਿਆ ਬਾਤ ਹੈ!
ਸਾਢੇ ਤਿੰਨ ਲੱਖ, it's very big amount for me also.
ਬਿਲਕੁਲ।
ਅਤੇ ਇਹ ਹੈ ਕਿ ਘਰਦਿਆਂ ਨੂੰ ਵੀ ਇਹ ਨਹੀਂ ਸੀਗਾ ਕਿ ਕਦੇ ਮੈਡਲ ਦੇ ਵੀ ਇੰਨੇ ਪੈਸੇ ਮਿਲਦੇ ਆ, because awareness ਨਹੀਂ ਹੈ।
ਬਿਲਕੁਲ।
ਫੈਂਸਿੰਗ ਨੂੰ ਲੈ ਕੇ ਵੀ ਅਵੇਅਰਨੈਸ ਨਹੀਂ ਹੈ ਪੇਰੈਂਟਸ ਨੂੰ ਜਾਂ ਫਿਰ ਐਗਜ਼ੈਕਟਲੀ।
ਹਾਂ, ਕਾਫੀ ਲੋਕਾਂ ਨੂੰ ਨਹੀਂ ਪਤਾ ਕੀ ਹੁੰਦਾ ਹੈ।
ਮੈਂ ਚਾਹੁੰਦਾ ਕਿ ਫੈਂਸਿੰਗ ਫੈਲੇ, ਜਿੱਦਾਂ ਕ੍ਰਿਕਟ, ਫੁੱਟਬਾਲ ਔਰ ਬਾਕੀ ਸਾਰੇ ਗੇਮਸ ਨੇ ਉਹ ਫੈਲ ਰਹੀਆਂ, ਇੱਦਾਂ ਫੈਂਸਿੰਗ ਵੀ ਫੈਲੇ, because ਇਹਦੇ ਵਿੱਚ ਫਿਊਚਰ ਬਹੁਤ ਬਰਾਈਟ ਹੈ।
ਹੂੰ। ਹੂੰ।
ਅਗਰ ਬੱਚਾ ਇੱਕ ਵਾਰ ਵੀ ਖੇਡ ਕੇ ਕੁਛ, ਅਗਰ ਕੋਈ ਇੱਕ ਮੈਡਲ ਵੀ ਲੈਂਦਾ, ਗੌਰਮੈਂਟ ਹੀ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ।
ਹੂੰ।
ਇਹ ਚੀਜ਼ ਹੈ।
ਓਕੇ, ਤੇ ਮੰਮਾ ਦਾ ਰਿਐਕਸ਼ਨ ਕੀ ਸੀਗਾ?
ਮੰਮਾ ਦਾ ਰਿਐਕਸ਼ਨ ਇਹੀ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਉਹ ਟਾਈਮ ਦੇ ਵਿੱਚ ਵੀ ਜ਼ਿਆਦਾ ਸਪੋਰਟ ਕਰਨੀ ਚਾਹੁੰਦੀ ਸੀ ਅਤੇ ਮੈਂ ਹੋਰ ਵਧੀਆ ਹੋ ਜਾਂਦਾ, ਬਟ ਮੈਂ ਵੀ ਉਹਨਾਂ ਨੂੰ ਇਹੀ ਕਿਹਾ ਕਿ ਸਾਰਿਆਂ ਨੂੰ ਸਾਰਿਆਂ ਦਾ ਹਿਸਾਬ ਨਾਲ ਮਿਲ ਹੀ ਜਾਂਦਾ।
ਬਿਲਕੁਲ। ਬਿਲਕੁਲ।
ਤੁਸੀਂ ਆਪਣੇ ਹਿਸਾਬ ਨਾਲ ਜੇ ਨਾ ਅਗਰ ਕੀਤਾ ਹੁੰਦਾ ਤਾਂ ਕੀ ਪਤਾ ਮੈਂ ਨਾ ਪਹੁੰਚਦਾ, ਤੁਸੀਂ ਨਹੀਂ ਕੀਤਾ ਤਾਂ ਮੈਂ ਇੱਥੇ ਤੱਕ ਪਹੁੰਚਿਆ।
ਬਿਲਕੁਲ। ਅੱਜ ਇੱਥੇ ਤੱਕ ਪਹੁੰਚ ਗਏ ਹੋ ਤਾਂ ਆਪਣੇ ਪੇਰੈਂਟ ਲਈ, ਕਿਉਂਕਿ ਕਿਤੇ ਨਾ ਕਿਤੇ ਇੱਕ ਹੁੰਦਾ ਹੈ ਕਿ ਭਾਵੇਂ ਸਾਰੀ ਦੁਨੀਆ ਸਪੋਰਟ ਕਰ ਲਵੇ, ਪਰ ਜਦੋਂ ਤੱਕ ਤੁਹਾਡੇ ਪੇਰੈਂਟਸ ਨਹੀਂ ਨਾ ਸਪੋਰਟ ਕਰਦੇ, ਤੁਸੀਂ ਕਦੇ ਨਹੀਂ ਅੱਗੇ ਵਧ ਸਕਦੇ।
ਐਗਜ਼ੈਕਟਲੀ ਇੱਦਾਂ ਹੀ ਹੈ ਜੀ।
ਤੇ ਤੁਸੀਂ ਮਤਲਬ ਇਹ ਲੱਗਦਾ ਵੀ ਜੇ ਘਰਦਿਆਂ ਨੇ ਉਸ ਟਾਈਮ ਸਪੋਰਟ ਕੀਤਾ ਹੁੰਦਾ ਤਾਂ ਅੱਜ ਤੁਹਾਡਾ ਲੈਵਲ ਹੋਰ ਵੀ ਉੱਚਾ ਹੋਣਾ ਸੀ, ਅੱਜ ਤੁਹਾਡੇ ਇੱਕ ਕਲੱਬ ਆ, ਸ਼ਾਇਦ ਤੁਹਾਡੇ ਚਾਰ ਪੰਜ ਕਲੱਬ ਹੋਰ ਹੋਣੇ ਸੀ।
ਐਕਚੁਅਲੀ ਕੀ ਹੈ ਕਿ ਜਦੋਂ ਆਪਾਂ ਇਨਸਾਨ ਜਦੋਂ ਕੰਫਰਟ ਜ਼ੋਨ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ ਨਾ, ਫਿਰ ਉਹ ਕਦੇ ਵੀ ਆਪਣੀ ਮਿਹਨਤ ਨਹੀਂ ਕਰਦਾ।
ਹੂੰ। ਹੂੰ।
ਉਹਨੂੰ ਇਹ ਹੋਣ ਲੱਗ ਜਾਂਦਾ ਕਿ ਬਸ ਸਾਨੂੰ ਮਿਲ ਹੀ ਰਿਹਾ।
ਮੇਰੇ ਘਰ ਵੱਲੋਂ ਨਹੀਂ ਮਿਲਿਆ ਤਾਂ ਮੈਂ ਉਹ ਖੁਸ਼ ਨਸੀਬ ਹਾਂ ਕਿ ਮੈਨੂੰ ਨਹੀਂ ਮਿਲਿਆ ਤਾਂ ਮੈਂ ਕਰਿਆ, ਤਾਂ ਮੈਨੂੰ ਹਾਸਿਲ ਹੋਇਆ। ਅਤੇ ਮੈਂ ਵੀ ਇਹੀ ਚਾਹੁੰਦਾ ਕਿ ਬਾਕੀ ਬੱਚੇ ਵੀ ਅਗਰ ਜਿਨ੍ਹਾਂ ਨੂੰ ਮਿਲ ਵੀ ਰਿਹਾ ਉਹ ਵੀ ਇੱਦਾਂ ਹੀ ਕਰਨ, ਜੇ ਮਿਲ ਰਿਹਾ ਤਾਂ ਉਹ ਹੋਰ ਮਿਹਨਤ ਕਰਨ, ਜਾ ਕੇ ਉਹ ਅੱਗੇ ਵਧਣ।
ਕਿੰਨਾ ਮਾੜਾ ਸਮਾਂ ਜਿਹੜਾ ਹੈ ਤੁਸੀਂ ਆਪਣੇ ਟਾਈਮ ਵੇਖਿਆ ਹੋਇਆ ਤੇ ਲੱਗਦਾ ਕਿ ਉਹ ਟਾਈਮ ਕਦੇ ਜ਼ਿੰਦਗੀ 'ਚ ਕਿਸੇ ਕੋ- ਤੇ ਨਾ ਆਵੇ।
ਜੋ ਟੈਂਥ ਹੈ ਔਰ ਨਾਈਨਥ ਹੈ ਔਰ ਪਲੱਸ ਵਨ ਪਲੱਸ ਟੂ ਹੈ, ਇਹ ਮੈਂ ਖੁਦ ਫੈਕਟਰੀਆਂ 'ਤੇ ਕੰਮ ਕਰਕੇ ਪੜ੍ਹਿਆ, because ਮੰਮਾ ਪਾਪਾ ਨੇ ਨਹੀਂ ਪੜ੍ਹਾਇਆ ਮੈਨੂੰ। ਉਹਨਾਂ ਨੇ ਹੱਥ ਖੜ੍ਹੇ ਕਰਤੇ ਸੀ ਕਿ ਨਹੀਂ ਪੜ੍ਹਾ ਸਕਦੇ, ਪੈਸੇ ਨਹੀਂ ਹੈਗੇ। ਬਟ ਮੈਂ ਆਪ ਸਕੂਲੋਂ ਜਾਣਾ, ਸਕੂਲ ਜਾ ਕੇ ਫੈਕ ਸਕੂਲ ਤੋਂ ਬਾਅਦ ਫੈਕਟਰੀ 'ਚ ਕੰਮ ਕਰਨਾ, ਕੰਮ ਕਰਨ ਤੋਂ ਬਾਅਦ ਫਿਰ ਸਕੂਲ ਦੀ ਫੀਸਾਂ ਭਰਨੀਆਂ। ਪਲੱਸ ਟੂ ਕਲੀਅਰ ਕੀਤਾ, ਪਲੱਸ ਟੂ ਤੋਂ ਬਾਅਦ ਫਿਰ ਮੈਂ ਘਰੋਂ ਨਿਕਲਿਆ ਕਿ ਮੈਂ ਨਹੀਂ ਹੁਣ ਕਰਨਾ ਕੁਛ। ਫਿਰ ਬਾਹਰ ਜਾ ਕੇ ਯੂਨੀਵਰਸਿਟੀ ਨੇ ਸਪੋਰਟ ਕੀਤਾ ਜਦੋਂ ਮੈਂ ਉਹਨਾਂ ਨੂੰ ਮੈਡਲਸ ਦਿੱਤੇ, ਤਾਂ ਉਹਨਾਂ ਦੇ ਪੈਸੇ ਨਾਲ ਫਿਰ ਮੈਂ ਸਰਵਾਈਵ ਕਰਦਾ ਸੀ।
ਹੂੰ। ਕੀ ਕੰਮ ਕੀ ਕਰਦੇ ਸੀ ਫੈਕਟਰੀ 'ਚ?
ਫੈਕਟਰੀ ਦੇ ਵਿੱਚ ਨਟ ਬੋਲਟ ਦੀ ਕਟਿੰਗਸ ਹੁੰਦੀਆਂ ਸੀ, then ਉਹਦੇ ਨਾਲ ਕਰਦੇ ਕਰਦੇ ਇੱਕ ਦੋ ਵਾਰ ਹੱਥ ਦੇ ਵਿੱਚ ਇੰਜਰੀਜ਼ ਵੀ ਹੋਈਆਂ ਨਾ, ਬਟ ਉਹ ਮੈਟਰ ਨਹੀਂ ਕੀਤਾ, ਬਟ ਠੀਕ ਹੈ, ਕੈਰੀ ਔਨ ਕੀਤਾ।
ਕਿਆ ਕੋਈ ਮੈਸੇਜ ਦੇਣਾ ਚਾਹੋਗੇ? ਕਿਉਂਕਿ ਤੁਸੀਂ ਗੱਲਾਂ ਬਹੁਤ ਸੋਹਣੀਆਂ ਕਰ ਰਹੇ ਹੋ, ਬਹੁਤ ਸੋਹਣਾ ਮੈਸੇਜ ਹੈ ਜੋ ਕਿ ਬੱਚਿਆਂ ਨੂੰ ਦੇ ਰਹੇ ਹੋ ਕਿ ਫੈਂਸਿੰਗ ਸਿਖਾ ਰਹੇ ਹੋ, ਬੱਚੇ ਦੇ ਅੰਦਰ ਹਰ ਇੱਕ ਗੁਣ ਜਿਹੜਾ ਹੋਣਾ ਚਾਹੀਦਾ ਉਹ ਤੁਹਾਡੇ ਵੱਲੋਂ ਜਾ ਰਿਹਾ ਬੱਚੇ ਨੂੰ। ਕੋਈ ਮੈਸੇਜ ਦੇਣਾ ਚਾਹੋਗੇ?
ਮੇਰਾ ਮੇਨ ਮੈਸੇਜ ਤਾਂ ਇਹੀ ਹੈ ਕਿ ਦੇਖੋ, ਫੈਂਸਿੰਗ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਡੇ ਬੱਚਿਆਂ ਨੂੰ ਸੈਲਫ ਔਰ ਡਿਫੈਂਸ ਦੇ ਵਿੱਚ ਵੀ ਰੱਖਦੀ ਹੈ, ਔਰ ਗਰਲਜ਼ ਨੂੰ ਤਾਂ ਮੋਸਟਲੀ, ਕਿਉਂਕਿ ਗਰਲਜ਼ ਇੱਕ ਅੱਜ ਦੇ ਟਾਈਮ ਦੇ ਵਿੱਚ ਗਰਲਜ਼ ਨੂੰ ਬਹੁਤ ਜ਼ਿਆਦਾ ਸੇਫ ਜ਼ੋਨ ਦੇ ਵਿੱਚ ਰਹਿਣਾ ਚਾਹੀਦਾ ਔਰ ਉਹਨਾਂ ਨੂੰ ਇੱਕ ਪ੍ਰੋਟੈਕਸ਼ਨਸ ਮਿਲ ਜਾਂਦੀ ਹੈ ਇਹ ਸਾਰੀ ਚੀਜ਼ਾਂ ਨਾਲ।
ਬਿਲਕੁਲ।
ਫੈਂਸਿੰਗ ਇੱਕ ਇਹੋ ਜਿਹੀ ਗੇਮ ਹੈ ਜਿਹਦੇ ਨਾਲ ਤੁਸੀਂ ਸੈਲਫ ਡਿਫੈਂਸ ਕਰ ਸਕਦੇ ਹੋ। ਅਗਰ ਕੋਈ ਵੀ ਤੁਹਾਡੇ 'ਤੇ ਵਾਰ ਕਰ ਰਿਹਾ, ਤੁਸੀਂ ਉਹ ਸਾਰੀ ਚੀਜ਼ਾਂ ਯੂਜ਼ ਕਰ ਸਕਦੇ ਹੋ।
ਹੂੰ।
ਫਿਟਨੈਸ ਲੈਵਲ ਇਹਦੇ ਅਲੱਗ ਨੇ ਔਰ ਤੁਸੀਂ ਬਹੁਤ ਅੱਛਾ ਪਰਫੋਰਮ ਕਰ ਸਕਦੇ ਹੋ। ਗੌਰਮੈਂਟ ਵੀ ਤੁਹਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ।
ਸਰ, ਕਿੰਨੇ ਟਾਈਮ ਦਾ ਇਹ ਕੋਰਸ ਹੁੰਦਾ ਤੇ ਬੱਚਾ ਜਿਹੜਾ ਹੈ ਕਿੰਨੇ ਟਾਈਮ ਤੱਕ ਇਹ ਪੂਰਾ ਟ੍ਰੇਨਡ ਹੋ ਜਾਂਦਾ?
ਬੱਚਾ ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ ਬੱਚੇ ਨੂੰ, ਵਿਦਇਨ ਸਿਕਸ ਮੰਥ ਦੇ ਵਿੱਚ ਬੱਚਾ ਪ੍ਰੋਪਰ ਤਰੀਕੇ ਨਾਲ ਫੈਂਸਿੰਗ ਦੇ ਮੂਵਮੈਂਟਸ ਕਰਨ ਸ਼ੁਰੂ ਕਰ ਦਿੰਦਾ।
ਗਰਲਸ ਵੀ ਆਉਂਦੀਆਂ ਨੇ ਤੁਹਾਡੇ ਕੋਲ?
ਗਰਲਜ਼ ਵੀ ਆਉਂਦੀਆਂ, ਬੱਚੇ ਆਉਂਦੇ ਆ ਜੀ, ਚਾਰ ਸਾਲ ਦੇ ਬੱਚੇ ਤੋਂ ਲੈ ਕੇ ਅਬਵ ਦੇ ਸਾਰੇ।
ਉਹ ਵੀ ਸਿੱਖਦੀਆਂ ਨੇ। ਮਤਲਬ
ਮੇਰੇ ਕੋਲ ਗੁੜੀਆ ਆਉਂਦੀ ਹੈ ਇੱਕ ਚਾਰ ਸਾਲ ਦੀ, ਇੱਕ ਛੇ ਸਾਲ ਦੀ, ਇੱਦਾਂ।
ਬਿਲਕੁਲ। ਤੇ ਲੱਗਦਾ ਕਿ ਅੱਜ ਇਹ ਗੇਮ ਜਿਹੜਾ ਹੈ ਸਿਰਫ ਮੁੰਡਿਆਂ ਲਈ ਹੀ ਨਹੀਂ ਸਗੋਂ ਕੁੜੀਆਂ ਲਈ ਜ਼ਿਆਦਾ ਇੰਪੋਰਟੈਂਟ ਹੈ ਕਿ ਉਹਨਾਂ ਨੂੰ ਸੈਲਫ ਡਿਫੈਂਸ ਪਤਾ ਲੱਗੇ, ਉਹ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਸੇਵ ਕਰ ਸਕਦੀ ਨੇ।
ਐਗਜ਼ੈਕਟਲੀ, ਇਹ ਇੱਦਾਂ ਹੈ ਕਿ ਜਿਵੇਂ ਅਗਰ ਕੋਈ ਕੁੜੀ ਅਗਰ ਇਹ ਗੇਮ ਨੂੰ ਕਰਦੀ ਹੈ ਨਾ, ਉਹਦੇ ਨਾਲ ਇਹ ਪ੍ਰਭਾਵ ਪਏਗਾ ਕਿ ਇੱਕ ਤਾਂ ਉਹ ਬ੍ਰੇਨ ਲੈਵਲ ਤੋਂ ਵੀ ਐਕਟਿਵ ਰਹੇਗੀ ਔਰ ਉਹਨੂੰ ਇਹ ਪਤਾ ਹੋਏਗਾ ਕਿ ਮੈਂ ਆਪਣੀ ਸੇਫਟੀ ਕਿੱਦਾਂ ਕਰਨੀ ਹੈ, ਮੈਂ ਕਿੱਦਾਂ ਅਗਲੇ ਵਾਲੇ ਨੂੰ ਰੋਕਣਾ ਮਾਰਨ ਤੋਂ ਜਾਂ ਕਿੱਦਾਂ ਵੀ।
ਬਿਲਕੁਲ।
ਇਹ ਸਾਰੀ ਚੀਜ਼ਾਂ ਇੰਪੋਰਟੈਂਸ ਨੇ ਔਰ ਮੈਂ ਤਾਂ ਇਹੀ ਰਿਕੁਐਸਟ ਕਰਾਂਗਾ ਕਿ ਵੱਧ ਤੋਂ ਵੱਧ ਤੁਸੀਂ ਆਪਣੇ ਬੱਚਿਆਂ ਨੂੰ ਫੈਂਸਿੰਗ ਕਰਵਾਓ।
ਹੂੰ।
ਇਹ ਲੁਧਿਆਣੇ ਦਾ one of the most first he centre ਹੈ ਔਰ ਮੈਂ ਚਾਹੁੰਦਾ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਬੱਚੇ ਲੁਧਿਆਣੇ ਦੇ ਕਾਫੀ ਅੱਛਾ ਪਰਫੋਰਮ ਕਰਨ, ਵਿਦ ਕੁੜੀਆਂ ਵੀ ਅਤੇ ਮੁੰਡੇ ਵੀ।